ਬੱਤੀ ਅੰਕਲ ਇਦਾਂ ਹੀ ਰਾਈਡ ਤੇ ਰਾਈਡ ਕਰਦੇ ਨਾ ਅਸੀਂ, ਦੂਰ ਤੋਂ ਪਹਾੜਾਂ ਜਾਂਦੇ, ਫਿਰ ਦੀਦਾ ਨਹੀਂ ਸਾਨੂੰ ਰਾਤ ਹਨੇਰੇ 'ਚ।
ਇਹ ਪਹਾੜਾਂ ਚਲਾਉਣ ਵਾਲੀ ਗੱਡੀ ਇਹ?
ਹਾਂਜੀ, ਪਹਾੜਾਂ ਚਾਹੀਦਾ।
ਬੱਤੀਆਂ ਦਾ ਉੱਤੇ ਚਲਾਣੇ ਆ, ਸਾਈਡ ਤੇ ਲਾ ਇਹਨੂੰ। ਤੇਰਾ ਹੈਗਾ ਲਾਇਸੈਂਸ, ਆਰਸੀ ਹੈਗੀ ਆ?
ਹਾਂਜੀ, ਸਾਰਾ ਕੁਛ ਆ, ਡਾਕੂਮੈਂਟ ਸਾਰੇ ਆ।
ਹੈਂ?
ਡਾਕੂਮੈਂਟ ਸਾਰੇ ਆ।
ਕੰਮ ਕੀ ਕਰਦੇ ਆ?
ਰਾਈਡਰ ਆ, ਯੂਟਿਊਬਰ ਆ, YouTuber, bike rider, bike rider ਆ। YouTube ਤੇ ਬੜੀ ਵੀਡੀਓ ਬਣਾ ਕੇ ਪਾਈਦੇ ਆ।
ਅੱਛਾ, ਚੱਲ ਜਾ।
ਧੰਨਵਾਦ ਜੀ। ਲੋ ਗਾਇਸ, ਕੈਮਰਾ ਕੈਮਰੇ ਦਾ ਫਾਇਦਾ ਹੋ ਗਿਆ।
ਹਾਂਜੀ ਗਾਇਸ, ਕੀ ਹਾਲ ਚਾਲ? ਅਸੀਂ ਨਾ ਅੱਜ ਇੰਸਟਾਲ ਕਰ ਰਹੇ ਹਾਂ ਇੰਡੀਕੇਟਰ, ਇੰਡੀਕੇਟਰ ਇੰਸਟਾਲ ਕਰ ਰਹੇ ਹਾਂ। ਜਲਦੀ ਨਿਊ ਵੀਡੀਓ ਤੇ ਨਵੀਂ ਕੋਈ ਚੀਜ਼। ਬਾਰਿਸ਼ ਤੁਸੀਂ ਦੇਖ ਸਕਦੇ, ਬਾਰਿਸ਼ 'ਚ ਹੀ ਲੱਗੇ ਹੋਏ ਆ। ਇਹਨੂੰ ਇਹਨਾਂ ਨੂੰ ਕਹਿੰਦੇ ਮਿਹਨਤੀ ਮੁੰਡੇ। ਤੇ ਬਸ ਹੁਣ ਲੱਗੇ ਹੋਏ ਆ ਇੰਡੀਕੇਟਰ ਇੰਸਟਾਲੇਸ਼ਨ। ਆ ਦੇਖ ਸਕਦੇ ਤੁਸੀਂ ਬਲੈਕ ਬਲੈਕ ਵਾਲੇ ਕਿੱਦਾਂ ਲੱਗ ਰਹੇ ਇੰਡੀਕੇਸ਼ਨ। ਨਾਲ ਸਾਡੇ ਇੰਦਰ ਰਾਮਗੜੀਆ ਨੂੰ ਵੀ ਫੋਲੋ ਕਰ ਲਓ ਚੈਨਲ ਨੂੰ। ਇਹ ਵਿਚਾਰਾ ਮੈਨੂੰ ਰੋਜ਼ ਆ ਕੇ ਕਹਿੰਦਾ, ਭਾਈ ਮੇਰੇ ਹਜ਼ਾਰ ਸਬਸਕ੍ਰਾਈਬ ਕਰ ਦਿਓ।
ਚਲੋ ਚੰਗਾ ਗਾਇਸ, ਬਾਕੀ ਕੱਲ ਨੂੰ ਮਿਲਦੇ ਆ ਆਪਾਂ, ਜ਼ਿਆਦਾ ਹੋ ਰਿਹਾ ਹੁਣ।
ਇਹ ਵਿਚਾਰਾ ਮੈਨੂੰ ਰੋਜ਼ ਆ ਕੇ ਕਹਿੰਦਾ ਮੇਰੇ ਇੱਕ ਹਜ਼ਾਰ ਸਬਸਕ੍ਰਾਈਬ ਕਰ ਦਿਓ। ਹੁਣ ਦੇਖੋ ਸੰਗਦਾ ਕਿੰਨਾ।
ਆਹੋ। ਭਾਈ ਦਾ ਤੇ ਚੈਨਲ ਬੰਦ ਹੁੰਦੇ ਆ ਗਏ, ਜਿਹੜੇ ਮੇਰੇ ਸੋਲਾਂ ਸਬਸਕ੍ਰਾਈਬਰ ਹੈਗੇ ਉਹ ਵੀ ਭਾਈ ਨੇ ਸਬਸਕ੍ਰਾਈਬ ਕਰਾ ਦੇਣੇ।
ਪਾਏ
ਡਰਦਾ ਕਿਵੇਂ ਭਾਈ, ਸਾਹਮਣੇ ਉਹ।
ਗਾਇਸ, ਪਤਾ ਕੀ ਗੱਲ ਆ, ਹੁਣ ਆਪਾਂ ਸੰਗਣਾ ਤਾਂ ਪੈਂਦਾ ਹੀ ਆ ਹਨਾ, ਤੁਹਾਨੂੰ ਪਤਾ ਔਖਾ ਹੋ ਜਾਂਦਾ ਫਿਰ, ਕਹਿਣਾ ਹੀ ਸੌਖਾ YouTube ਤੇ ਬਲੌਗ ਬਣਾਉਣਾ ਸਾਲਾ।
ਚਲੋ ਚੰਗਾ, ਸਤਿ ਸ਼੍ਰੀ ਅਕਾਲ, ਮੀਂਹ ਜਾ।
ਗਾਇਸ, ਫਾਈਨਲੀ ਆਪਾਂ ਇੰਡੀਕੇਟਰ ਇੰਸਟਾਲ ਕਰ ਲਏ ਬਾਰਿਸ਼ 'ਚ ਹੀ। ਤੇ ਲਾਈਟ ਦੱਸਿਓ ਕਿੱਦਾਂ ਦੀ ਹੈ ਇੰਡੀਕੇਟਰਾਂ ਦੀ। ਸੋ ਆਪਾਂ ਲਾਈਟ ਵੀ ਅੱਗੇ ਇੰਸਟਾਲ ਕਰਨੀ ਆ ਉਹਦੇ, ਸੋ ਉਹਦੀ ਲਾਈਟ ਵੀ ਤੁਹਾਨੂੰ ਦਿਖਾਵਾਂਗੇ, ਉਰੇ ਲਾਈਟ। ਹੁਣ ਆਪਾਂ ਫਿਲਹਾਲ ਇਹ ਇੰਡੀਕੇਟਰ ਦੱਸਿਓ ਕਿੱਦਾਂ ਦੇ ਲੱਗ ਰਹੇ ਅੱਜ, ਦੱਸੋ ਘੈਂਟ ਲੱਗ ਰਹੇ ਕਿ ਨਹੀਂ? ਨਵੇਂ ਇੰਡੀਕੇਟਰ ਮੈਟਲ ਬੋਡੀ ਵਾਲੇ ਲਵਾਏ ਆ।
ਦੱਸਿਓ ਗਾਇਸ, ਪੂਰਾ ਦੋ ਸੌ ਰੁਪਈਆ ਖਰਚਿਆ ਭਾਈ ਨੇ।
ਹਾਂ, ਪੂਰਾ ਦੋ ਸੌ ਰੁਪਏ, ਦੋ ਸੌ ਰੁਪੀਸ, ਹਾਂ ਹਜ਼ਾਰ ਕਹਿਣ ਲੱਗਾ, ਸੌ ਰੁਪੀਸ ਖਰਚੇ ਆਪਾਂ। ਚਲੋ ਠੀਕ ਹੈ ਗਾਇਸ, ਤੁਹਾਨੂੰ ਮਿਲਦੇ ਹਾਂ ਹੁਣ ਅਗਲੀ ਵਾਰ ਔਰ ਨੈਕਸਟ ਵੀਡੀਓ 'ਚ, ਜੋ ਕਿ ਸਾਡੀ ਰਾਈਡ ਦੀਆਂ ਵੀਡੀਓ ਆਉਣ ਵਾਲੀਆਂ ਜਲਦ ਤੋਂ ਜਲਦ। ਸੋ ਇੰਦਰ ਵੀਰਾ ਸਾਡੇ ਨਾਲ ਨਹੀਂ ਹੋਊਗਾ ਉਸ ਟਾਈਮ, ਸੋ ਅਸੀਂ ਇਕੱਲੇ ਵੀਡੀਓ ਬਣਾਵਾਂਗੇ।
ਚਲੋ ਚੰਗਾ ਫੇ।